ਭਾਜਪਾ ਸਤਾਈ ਸਾਲਾਂ ਦੇ ਬਾਅਦ ਦਿੱਲੀ ਦੇ ਵਿੱਚ ਵਾਪਸੀ ਕਰ ਰਹੀ ਹੈ। ਦੱਸਦੇ ਕਿ ਚਾਰ ਘੰਟਿਆਂ ਦੀ ਗਿਣਤੀ ਤੋਂ ਬਾਅਦ ਚੋਣ ਕਮਿਸ਼ਨ ਨੇ ਜਿਹੜੇ ਕਿ ਅੰਕੜੇ ਦੇ ਅਨੁਸਾਰ ਸੱਤਰ ਸੀਟਾਂ ਦੇ ਵਿੱਚੋਂ ਭਾਜਪਾ ਅਠਤਾਲੀ ਸੀਟਾਂ ਦੇ ਉੱਤੇ ਅਤੇ ਆਮ ਆਦਮੀ ਪਾਰਟੀ ਬਾਈ ਸੀਟਾਂ ਦੇ ਉੱਤੇ ਅੱਗੇ ਚੱਲ ਰਹੀ ਹੈ। ਇਸ ਬਦਲਾਅ ਦੇ ਵਿੱਚ ਆਪ ਦੇ ਜਿਹੜੇ ਕਿ ਅਰਵਿੰਦ ਕੇਜਰੀਵਾਲ ਨਵੀਂ ਦਿੱਲੀ ਤੋਂ ਅਤੇ ਸਿਸੋਦੀਆ ਜੰਗਪੁਰਾ ਸੀਟ ਤੋਂ ਹਾਰ ਜਿਹੜੇ ਕਿ ਚੋਣ ਹਾਰ ਗਏ ਨੇ। ਕੇਜਰੀਵਾਲ ਨੂੰ ਦੱਸਦੇ ਕਿ ਤਿੰਨ ਹਜ਼ਾਰ ਇੱਕ ਸੌ ਬਿਆਸੀ ਵੋਟਾਂ ਦੇ ਨਾਲ ਹਰਾਉਣ ਵਾਲੇ ਭਾਜਪਾ ਉਮੀਦਵਾਰ ਪ੍ਰਵੇਸ਼ ਵਰਮਾ ਅਮਿਤ ਸ਼ਾਹ ਨੂੰ ਮਿਲਣ ਪਹੁੰਚੇ ਨੇ। ਤਾਂ ਆਤਿਸ਼ੀ ਨੇ ਚੋਣ ਜਿੱਤ ਲਈ ਹੈ ਤੇ ਉੱਥੇ ਹੀ ਦੱਸਦੇ ਕਿ ਸਤੇਂਦਰ ਜੈਨ, ਜਿਹੜੇ ਕਿ ਸੋਮਨਾਥ ਭਾਰਤੀ, ਸੌਰਭ ਭਾਰਦਵਾਜ ਤੇ ਦੱਸ ਦਈਏ ਕਿ ਉਹ ਪਿੱਛੇ ਚੱਲ ਰਹੇ ਨੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਭਾਜਪਾ ਨੇ ਪਿਛਲੀਆਂ ਚੋਣਾਂ ਦੋ ਹਜ਼ਾਰ ਵੀਹ ਦੇ ਵਿੱਚ ਦੇ ਮੁਕਾਬਲੇ ਆਪਣੀ ਵੋਟ ਜਿਹੜੀ ਕਿ ਹਿੱਸੇਦਾਰੀ ਦੇ ਵਿੱਚ ਨੌ ਪਰਸੈਂਟ ਤੋਂ ਵੱਧ ਦਾ ਜਿਹੜਾ ਕਿ ਵਾਧਾ ਕੀਤਾ। ਇਸ ਦੇ ਨਾਲ ਹੀ ਆਮ ਆਦਮੀ ਪਾਰਟੀ ਨੂੰ ਦਸ ਪਰਸੈਂਟ ਤੋਂ ਵੱਧ ਦਾ ਨੁਕਸਾਨ ਹੋਇਆ। ਭਾਵੇਂ ਕਾਂਗਰਸ ਨੂੰ ਇੱਕ ਵੀ ਸੀਟ ਨਹੀਂ ਮਿਲਦੀ ਜਾਪਦੀ, ਪਰ ਇਹ ਆਪਣੀ ਵੋਟ ਜਿਹੜੀ ਕਿ ਹਿੱਸੇਦਾਰੀ ਦੋ ਪਰਸੈਂਟ ਵਧਾਉਣ ਦੇ ਵਿੱਚ ਕਾਮਯਾਬ ਰਹੀ ਹੈ। ਉੱਥੇ ਹੀ ਭਾਜਪਾ ਦੀਆਂ ਚਾਲੀ ਸੀਟਾਂ ਵਧੀਆਂ ਨੇ, ਆਮ ਆਦਮੀ ਪਾਰਟੀ ਚਾਲੀ ਸੀਟਾਂ ਜਿਹੜੀ ਕਿ ਘੰਟੀ ਹੈ ਘਟੀ ਹੈ। ਤੇ ਉੱਥੇ ਹੀ ਪਿਛਲੀਆਂ ਚੋਣਾਂ ਦੋ ਹਜ਼ਾਰ ਵੀਹ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਸ ਦੇ ਮੁਕਾਬਲੇ ਭਾਜਪਾ ਦੀਆਂ ਸੀਟਾਂ ਚਾਲੀ ਵਧੀਆਂ ਨੇ। ਇਸ ਦੇ ਨਾਲ ਹੀ ਆਮ ਆਦਮੀ ਪਾਰਟੀ ਚਾਲੀ ਸੀਟਾਂ ਦਾ ਨੁਕਸਾਨ ਹੋਇਆ ਹੈ। ਕਾਂਗਰਸ ਦੇ ਵਿੱਚ ਜਿਹੜੇ ਕਿ ਕਾਂਗਰਸ ਇਸ ਵਾਰ ਵੀ ਖਾਲੀ ਹੱਥ ਰਹੀ ਹੈ, ਇੱਕ ਵੀ ਸੀਟ ਉਸਦੇ ਹੱਥ ਦੇ ਵਿੱਚ ਨਹੀਂ ਆਈ ਹੈ। ਦੱਸ ਦਈਏ ਕਿ ਉੱਥੇ ਹੀ ਨਵੀਂ ਦਿੱਲੀ ਅਰਵਿੰਦ ਕੇਜਰੀਵਾਲ ਜਿਹੜੇ ਕਿ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਦਾ ਦਿੱਲੀ ਦੇ ਵਿੱਚ ਦਫ਼ਤਰ ਬੰਦ ਕਰ ਦਿੱਤਾ ਗਿਆ ਹੈ। ਇੱਥੇ ਕਾਮੇ ਅੰਦਰ ਨਹੀਂ ਜਾ ਸਕਦੇ, ਇਸ ਦੇ ਲਈ ਹਫੜਾ ਦਫੜੀ ਵਾਲਾ ਮਾਹੌਲ ਜਿਹੜਾ ਕਿ ਬਣ ਚੁੱਕਿਆ ਹੈ। ਮੀਡੀਆ ਕਰਮਚਾਰੀਆਂ ਨੂੰ ਵੀ ਦਫ਼ਤਰ ਤੋਂ ਬਾਹਰ ਜਿਹੜਾ ਕਿ ਕੱਢ ਦਿੱਤਾ ਗਿਆ। ਤੇ ਉੱਥੇ ਹੀ ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਜੰਗਪੁਰਾ ਸੀਟ ਤੋਂ ਛੇ ਸੌ ਵੋਟਾਂ ਦੇ ਨਾਲ ਹਾਰ ਚੁੱਕੇ ਨੇ। ਉਹਨਾਂ ਨੇ ਕਿਹਾ ਹੈ ਕਿ ਅਸੀਂ ਸਖਤ ਮਿਹਨਤ ਕੀਤੀ ਹੈ, ਪਰ ਜਨਤਾ ਦਾ ਫੈਸਲਾ ਸਾਡੇ ਹੱਕ ਦੇ ਵਿੱਚ ਨਹੀਂ ਆਇਆ, ਅਸੀਂ ਉਸ ਦਾ ਫੈਸਲਾ ਸਵੀਕਾਰ ਕਰਦੇ ਹਾਂ। ਤਾਂ ਵੱਡੀ ਲੀਡ ਦੇ ਨਾਲ ਭਾਜਪਾ ਅੱਗੇ ਵਧਦੀ ਹੋਈ ਨਜ਼ਰ ਆ ਰਹੀ ਹੈ। ਦੱਸਦੇ ਕਿ ਭਾਜਪਾ ਦੀ ਸਰਕਾਰ ਜਿਹੜੀ ਕਿ ਇਸ ਵਾਰ ਜਿਹੜੀ ਕਿ ਦਿੱਲੀ ਦੇ ਵਿੱਚ ਵੀ ਦਿਖਦੀ ਨਜ਼ਾਈ ਨਜ਼ਰ ਆ ਰਹੀ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਸਵਾਤੀ ਮਾਲੀਵਾਲ ਨੇ ਜਿਹੜੇ ਕਿ ਰੁਝਾਨਾਂ ਦੇ ਵਿਚਕਾਰ ਇੱਕ ਫੋਟੋ ਸ਼ੇਅਰ ਕੀਤਾ, ਜਿਸ ਦੇ ਵਿੱਚ ਦ੍ਰੋਪਦੀ ਨੂੰ ਕੱਪੜੇ ਉਤਾਰੇ ਜਾ ਰਹੇ ਨੇ। ਤਾਂ ਆਪ ਦੇ ਰਾਜ ਰਾਜ ਸਭਾ ਮੈਂਬਰ ਨੇ ਆਪਣੀ ਹੀ ਪਾਰਟੀ ਦੇ ਉੱਤੇ ਨਿਸ਼ਾਨਾ ਸਾਧਿਆ ਹੈਗਾ। ਤਾਂ ਵੱਡੀ ਅਪਡੇਟ ਜਿਹੜੀ ਕਿ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਉੱਥੇ ਹੀ ਦਿੱਲੀ ਚੋਣਾਂ ਦੇ ਰੁਝਾਨਾਂ ਦੇ ਬਾਰੇ ਅੰਨਾ ਹਜ਼ਾਰੇ ਨੇ ਵੀ ਗੱਲ ਆਖੀ ਹੈਗੀ ਕਿ ਚੋਣ ਲੜਦੇ ਸਮੇਂ ਉਮੀਦਵਾਰ ਦੇ ਲਈ ਸ਼ੁੱਧ ਆਚਰਣ, ਸ਼ੁੱਧ ਵਿਚਾਰ, ਬੇਦਾਗ ਜੀਵਨ ਅਤੇ ਕੁਰਬਾਨੀ ਦਾ ਹੋਣਾ ਬਹੁਤ ਜ਼ਰੂਰੀ ਹੈ। ਜੇਕਰ ਕਿਸੇ ਉਮੀਦਵਾਰ ਦੇ ਵਿੱਚ ਇਹ ਗੁਣ ਹਨ ਤਾਂ ਵੋਟਰਾਂ ਨੂੰ ਉਸ ਦੇ ਵਿੱਚ ਭਰੋਸਾ ਹੁੰਦਾ ਹੈ। ਮੈਂ ਉਸ ਨੂੰ ਵਾਰ-ਵਾਰ ਦੱਸਦਾ ਰਿਹਾ, ਪਰ ਇਹ ਉਸਨੇ ਉਸਦੇ ਮਨ ਦੇ ਵਿੱਚ ਨਹੀਂ ਆਇਆ ਅਤੇ ਉਹ ਸ਼ਰਾਬ ਲੈ ਆਇਆ। ਤਾਂ ਸ਼ਰਾਬ ਦਾ ਅਰਥ ਹੈ ਦੌਲਤ ਨਾਲ ਸੰਬੰਧ। ਤਾਂ ਇਹ ਨਿਸ਼ਾਨਾ ਸਾਧਿਆ ਹੈਗਾ ਆਮ ਆਦਮੀ ਪਾਰਟੀ ਦੇ ਉੱਤੇ।
ਅੰਨਾ ਹਜ਼ਾਰੇ ਦੇ ਵੱਲੋਂ ਦੱਸ ਦਈਏ ਕਿ ਦਿੱਲੀ ਚੋਣਾਂ ਦੇ ਵਿੱਚ ਭਾਜਪਾ ਦੀ ਬੜਤ ਦੇ ਵਿਚਕਾਰ ਖਬਰ ਆਈ ਹੈਗੀ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸ਼ਾਮ ਸੱਤ ਵਜੇ ਭਾਜਪਾ ਦਫ਼ਤਰ ਪਹੁੰਚਣਗੇ ਤੇ ਉੱਥੇ ਹੀ ਦੋ ਹਜ਼ਾਰ ਵੀਹ ਦੇ ਦਿੱਲੀ ਦੰਗਿਆਂ ਦੇ ਦੋਸ਼ੀ ਤਹਿਤ ਹੁਸੈਨ ਮੁਸਤਫਾਬਾਦ ਸੀਟ ਤੋਂ ਚੌਥੇ ਸਥਾਨ ਦੇ ਉੱਤੇ ਚੋਣ ਲੜ ਰਹੇ ਨੇ। ਤੇ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਉਹ ਓਵੈਸੀ ਦੀ party A I M I E M ਤੋਂ ਚੋਣ ਲੜ ਰਹੇ ਨੇ ਤੇ ਇੱਥੇ ਭਾਜਪਾ ਦੇ ਮੋਹਨ ਸਿੰਘ ਬਿਸ਼ਟ ਚਾਲੀ ਹਜ਼ਾਰ ਵੋਟਾਂ ਦੇ ਨਾਲ ਅੱਗੇ ਚੱਲ ਰਹੇ ਤੇ ਆਪ ਅਤੇ ਕਾਂਗਰਸ ਦੇ ਉਮੀਦਵਾਰ ਦੂਜੇ ਅਤੇ ਤੀਜੇ ਸਥਾਨ ਤੇ ਰਹੇ ਨੇ। ਇਸ ਤੋਂ ਇਲਾਵਾ ਦੱਸ ਦਈਏ ਕਿ ਕੇਜਰੀਵਾਲ ਅਤੇ ਆਤਿਸ਼ੀ ਸਰਕਾਰਾਂ ਦੇ ਵਿੱਚ ਮੰਤਰੀ ਰਹੇ ਕੈਲਾਸ਼ ਗਹਿਲੋਤ, ਜਿਹੜੇ ਕਿ ਬਿਜਵਾਸਨ ਸੀਟ ਤੋਂ ਚਾਰ ਹਜ਼ਾਰ ਪੰਜ ਸੌ ਅਠਾਰਾਂ ਵੋਟਾਂ ਦੇ ਨਾਲ ਅੱਗੇ ਨੇ ਤੇ ਉਹ ਚੋਣਾਂ ਤੋਂ ਪਹਿਲਾਂ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਸਨ। ਤਾਂ ਦੱਸ ਦਈਏ ਕਿ ਦਿੱਲੀ ਵਿਧਾਨ ਸਭਾ ਚੋਣਾਂ ਦੇ ਰੁਝਾਨਾਂ ਦੇ ਵਿਚਕਾਰ ਭਾਜਪਾ ਵਰਕਰ ਪਾਰਟੀ ਹੈੱਡਕੁਆਟਰ ਦੇ ਉੱਤੇ ਇਕੱਠੇ ਹੋਏ ਨੇ ਤੇ ਉਹਨਾਂ ਨੇ ਜੈ ਸ਼੍ਰੀ ਰਾਮ ਦੇ ਨਾਅਰੇ ਵੀ ਲਗਾਏ ਨੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਕਾਂਗਰਸ ਨੇਤਾ ਸੰਦੀਪ ਜਿਹੜੇ ਕਿ ਦੀਕਸ਼ਿਤ ਨੇ ਕਿਹਾ ਹੈਗਾ ਕਿ ਹੁਣ ਤੱਕ ਦੇ ਰੁਝਾਨਾਂ ਨੂੰ ਦੇਖਦਿਆਂ ਲੱਗਦਾ ਹੈਗਾ ਕਿ ਭਾਜਪਾ ਸਰਕਾਰ ਬਣਾਉਣਗੇ। ਅਸੀਂ ਮੁੱਦੇ ਉਠਾਏ, ਪਰ ਮੈਨੂੰ ਲੱਗਦਾ ਹੈਗਾ ਕਿ ਲੋਕਾਂ ਨੇ ਸੋਚਿਆ ਕਿ ਅਸੀਂ ਸਰਕਾਰ ਨਹੀਂ ਬਣਾਉਣ ਬਣਾਉਣ ਜਾ ਰਹੇ, ਅਸੀਂ ਲੋਕਾਂ ਦੇ ਫੈਸਲੇ ਨੂੰ ਸਵੀਕਾਰ ਕਰਦੇ ਹਾਂ। ਤਾਂ ਭਾਜਪਾ ਨੇਤਾ ਅਨਿਲ ਕੋਨੀ ਨੇ ਵੀ, ਉਹਨਾਂ ਦਾ ਵੀ ਬਿਆਨ ਵੀ ਸਾਹਮਣੇ ਆਇਆ। ਉਹਨਾਂ ਨੇ ਕਿਹਾ ਹੈਗਾ ਕਿ ਜੋ ਰੁਝਾਨ ਆ ਰਹੇ ਨੇ ਉਹ ਦਰਸਾਉਂਦੇ ਨੇ ਕਿ ਦਿੱਲੀ ਦੇ ਲੋਕ ਹੁਣ ਆਪ ਦੇ ਨਾਲ ਨਹੀਂ ਹਨ। ਲੋਕਾਂ ਦੇ ਸਾਹਮਣੇ ਦੋ ਮਾਡਲ ਨੇ, ਜਿਹੜੇ ਕਿ ਪਹਿਲਾ ਭਾਜਪਾ ਦਾ ਮਾਡਲ ਕਿ ਇਹ ਮੈਨੀਫੈਸਟੋ ਦੇ ਵਿੱਚ ਕੀਤੇ ਗਏ ਸਾਰੇ ਵਾਅਦੇ ਪੂਰੇ ਕਰਦਾ ਹੈਗਾ, ਦੂਜਾ ਆਮ ਆਦਮੀ ਪਾਰਟੀ ਗੱਲਾਂ ਕਰਨ ਤੋਂ ਇਲਾਵਾ ਕੁਝ ਨਹੀਂ ਕਰਦਾ। ਤਾਂ ਇਹ ਬਿਆਨ ਜਿਹੜੇ ਕਿ ਵੱਖ-ਵੱਖ ਲੀਡਰਾਂ ਦੇ ਵੱਲੋਂ ਵੀ ਦਿੱਤੇ ਜਾ ਰਹੇ ਨੇ। ਤਾਂ ਵੱਡੀ ਲੀਡ ਦੇ ਨਾਲ ਆਮ ਆਦਮੀ ਪਾਰਟੀ ਜਿਹੜੇ ਕਿ ਪਿੱਛੇ ਹਟਦੀ ਹੋਈ ਨਜ਼ਰ ਆ ਰਹੀ ਹੈ ਤੇ ਉੱਥੇ ਹੀ ਭਾਜਪਾ ਜਿੱਤਦੀ ਹੋਈ ਨਜ਼ਰ ਆ ਰਹੀ ਹੈ।